ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਲਾਈਕ ਜ਼ਰੂਰ ਕਰ ਦਿਆ ਕਰੋ ਸਾਡੀ ਵੀਡੀਓ ਨੂੰ। ਅੱਜ ਅਸੀਂ ਤੁਹਾਨੂੰ ਕਢਾਈ ਦੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣਗੇ ਬਹੁਤ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇਗੇ। ਤੇ ਇਹ ਵਾਲਾ ਦੁਪੱਟਾ ਮੇਰੇ ਲੀਲਨ ਦਾ ਲਿਆ ਹੋਇਆ, ਪਹਿਲਾਂ ਮੈਂ ਥੋੜੀ ਜਿਹੀ ਉਹਨਾਂ ਡਿਟੇਲ ਦੇ ਦਾਂ। ਇਹ ਮਤਲਬ ਤੇ ਲੈਸ ਦੀ ਫਿਨਿਸ਼ਿੰਗ ਕਰਵਾਉਣੀ ਹੈਗੀ। ਤੇ ਦੇਖੋ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਡਾਈ ਹੋ ਕੇ ਇਸ ਤਰ੍ਹਾਂ ਇੰਨੀ ਕੁ ਜ਼ਿਆਦਾ ਸੋਹਣੀ ਗ੍ਰੇਸ ਆ ਰਹੀ ਹੈ ਦੁਪੱਟੇ ਦੀ, ਜਿੰਨੀ ਵੀ ਕਹਿ ਦੋ। ਤੇ ਬਾਕੀ ਮੇਰੇ ਸੂਟ ਪਾਇਆ ਹੈਗਾ ਬਲੈਕ ਤੇ ਇਹਦੇ ਵਿੱਚ ਲਾਈਟ ਕਲਰ ਦਾ ਪ੍ਰਿੰਟ ਸੀਗਾ, ਉੱਦਾਂ ਆਪਾਂ ਰੱਖਿਆ ਹੈਗਾ ਦੁਪੱਟਾ। ਜੇ ਤੁਸੀਂ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਆਪਣੇ ਕੋਲੇ ਪਏ ਨੇਗੇ ਅਵੇਲੇਬਲ ਦੋ ਜਾਂ ਤਿੰਨ ਸੂਟ। ਸਾਢੇ ਅਠਾਰਾਂ ਸੌ ਪ੍ਰਾਈਜ਼ ਹੈ, ਰੀਵਾ ਬ੍ਰਾਂਡ ਦੇ ਸੂਟ ਨੇਗੇ, ਆਲ ਓਵਰ ਸੂਟ ਹੈਗਾ। ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਨੈਕ ਨੂੰ ਤੇ ਬਾਹਾਂ ਨੂੰ। ਬਾਕੀ ਜਿਹੜਾ ਸੂਟ ਹੈ ਚਾਕਾਂ ਤੇ ਉੱਤੇ ਸਿੰਪਲ ਮਤਲਬ ਲੈਸ ਲਗਾਈ ਹੈ ਬਿਲਕੁਲ ਬਰੀਕ ਵਾਲੀ। ਇਸ ਤਰ੍ਹਾਂ ਇਹ ਸੂਟ ਹੈ ਜਿਹੜਾ ਆਲ ਓਵਰ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਦੇਖੋ ਇਸ ਤਰ੍ਹਾਂ ਆਪਾਂ ਦੁਪੱਟਾ ਲੈ ਲੀਲਨ ਦਾ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ?
ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ।
ਹਾਂਜੀ, ਫਸਟ ਸੂਟ ਹੈਗਾ ਆਪਣਾ ਲਾਈਟ ਪਿੰਕ ਕਲਰ ਦੇ ਉੱਪਰ।
ਹਾਂਜੀ, ਇਹਦੇ ਨਾਲ ਦਾ ਜਿਹੜਾ ਫੈਬਰਿਕ ਹੈਗਾ ਤੁਹਾਨੂੰ ਪਲੇਨ ਫੈਬਰਿਕ, ਮਤਲਬ ਇਸ ਤਰ੍ਹਾਂ ਤੁਸੀਂ ਵਰਕ ਕਰਵਾ ਸਕਦੇ ਹੋ। ਬਿਲਕੁਲ ਪਲੇਨ ਸੂਟ ਨਹੀਂ ਮਿਲਦਾ ਹੈਗਾ ਸਾਡੇ ਕੋਲੋਂ। ਇਸ ਤਰ੍ਹਾਂ ਤੁਸੀਂ ਵਰਕ ਕਰਵਾਓਗੇ, ਉਹ ਆਪਾਂ ਤੁਹਾਨੂੰ ਇਹ ਜਿਹੜਾ ਸੂਟ ਹੈਗਾ ਰੈਡੀ ਕਰਕੇ ਦੇ ਦਾਂਗੇ। ਇਸ ਤਰ੍ਹਾਂ ਦੇਖੋ ਇਹ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਡਿਜ਼ਾਈਨ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਬਿਲਕੁਲ ਨੇੜੇ ਤੋਂ ਦੇਖ ਸਕਦੇ ਹੋ। ਇਹਦੇ ਨਾਲ ਦੇ ਮਤਲਬ ਆਪਣੇ ਕੋਲੇ ਪਲੇਨ ਫੈਬਰਿਕ ਪਿਆ ਹੈਗਾ। ਜੇ ਤੁਸੀਂ ਸੇਮ ਵਰਕ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋ। ਜਿਹੜੇ ਆਪਾਂ ਵਰਕ ਵਾਲੇ ਸੂਟ ਨੇਗੇ ਉਹ ਆਪਾਂ ਸਾਰੇ ਔਨ ਆਰਡਰ he ready ਕਰ ਦਿਆਂਗੇ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਇਹਦੇ ਬਾਹਾਂ ਤੇ ਵਰਕ ਆ ਜਾਊਗਾ। ਇਸ ਤੋਂ ਬਾਅਦ ਇਹਦੇ ਬਾਹਾਂ ਤੇ ਵਰਕ ਆ ਜਾਊਗਾ, ਇਸ ਤਰ੍ਹਾਂ ਬਣਿਆ ਹੋਇਆ ਬਾਜੂ ਤੇ ਵਰਕ ਤੁਸੀਂ ਦੇਖ ਸਕਦੇ ਹੋਗੇ। ਲਓ ਜੀ,
ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ।
ਇਹਦੇ ਨਾਲ ਤੁਸੀਂ ਜਿਸ ਤਰ੍ਹਾਂ ਦੀ ਮਤਲਬ ਨੈਕ ਵਗੈਰਾ ਤੇ ਵਰਕ ਹੋਇਆ ਹੋਇਆ ਹੈਗਾ ਹਨਾ, ਉੱਦਾਂ ਤੁਸੀਂ ਦੁਪੱਟਾ ਰੱਖ ਸਕਦੇ ਹੋ ਡਾਰਕ ਸ਼ੇਡ ਦੇ ਵਿੱਚ, ਪਿੰਕ ਕਲਰ ਦੇ ਵਿੱਚ। ਤੇ ਇੱਦਾਂ ਸੂਟ ਨਾਲ ਦੀ ਤੁਸੀਂ ਲੈਸ ਵਗੈਰਾ ਲਗਾ ਸਕਦੇ ਹੋਗੇ। ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ ਸੋਹਣੀ ਗ੍ਰੇਸ ਬਣੂਗੀ। ਬਾਕੀ ਇਹਦੇ ਨੈਕ ਤੇ ਬਾਹਾਂ ਤੇ ਕੰਮ ਹੈ, ਜਦੋਂ ਇਹ ਸਿਲਾਈ ਹੋ ਗਿਆ, ਹਜੇ ਸਿਲਾਈ ਨੂੰ ਜਾਣਗੇ ਤਾਂ ਮੈਂ ਤੁਹਾਨੂੰ ਜ਼ਰੂਰ ਨੇਗੇ ਜਿਹੜੇ ਸ਼ੋਅ ਕਰੂੰਗੀ ਸੂਟ। ਪਹਿਲਾ ਸੂਟ ਇਹ ਵਾਲਾ ਸੀਗਾ ਉਧਰ, ਤੇ ਦੂਜਾ ਸੂਟ ਹੈਗਾ ਦੇਖੋ ਗ੍ਰੀਨ ਕਲਰ ਦੇ ਉੱਪਰ ਸੂਟ ਰੈਡੀ ਕੀਤਾ ਹੈਗਾ।
ਇਹ ਬਾਹਾਂ ਤੇ ਪਲੱਸ ਸਲਵਾਰ ਹੋਊਗੀ ਨਾਲ। ਤੇ ਲਓ ਜੀ, ਇਹ ਆ ਗਿਆ ਜੀ ਸੂਟ ਦਾ ਫਰੰਟ। ਇੱਦਾਂ ਇਹ ਜਿਹੜਾ ਗਾ ਮਤਲਬ ਘੇਰਾ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਘੇਰਾ ਬਣਿਆ ਹੋਇਆ ਹੈਗਾ ਤੇ ਨੀਚੇ ਬੂਟੀ ਆ ਜੂਗੀ ਘੇਰੇ ਦੇ। ਇੱਦਾਂ ਹੀ ਡਿਜ਼ਾਈਨ ਹੈਗਾ। ਇਹ ਉੱਪਰ ਮਤਲਬ ਸੈਂਟਰ ਦੇ ਵਿੱਚ ਆ ਜੂਗਾ, ਸ਼ਾਇਦ ਇਹ ਇੱਥੇ ਜਾਊਗਾ। ਹਿੱਪ ਤੋਂ ਥੋੜ੍ਹਾ ਜਿਹਾ ਨੀਚੇ ਵਰਕ ਰਹੂਗਾ ਇਹ ਵਾਲਾ, ਤੇ ਇਹ ਸਾਰੀਆਂ ਜਿਹੜੀਆਂ ਬੂਟੀਆਂ ਨੇਗੀਆਂ ਇਹ ਨੀਚੇ ਰਹਿਣਗੀਆਂ।
ਇਹ ਵਾਲੇ ਸੂਟ ਦੀ ਵੀ ਜੀ ਬਹੁਤ ਵਧੀਆ, ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈਗੀ।
ਹਾਂਜੀ, ਇਹ ਸਿਲਾਈ ਲਈ ਜਾਊਗਾ ਸੂਟ ਤੇ ਬਾਕੀ ਇਹਦੀਆਂ ਪਲੱਸ ਬਾਹਾਂ ਵਰਕ ਹੋਈਆਂ ਹੋਈਆਂ ਨੇ ਇਸ ਤਰ੍ਹਾਂ। ਇਹਦੇ ਨਾਲ ਦਾ ਵੀ ਸੇਮ ਕਲਰ ਹੈ ਜਿਹੜਾ ਤੁਹਾਨੂੰ ਮਿਲ ਜੂਗਾ, ਤੁਸੀਂ ਲੈ ਕੇ ਮਤਲਬ ਸੇਮ ਵਰਕ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਦੁਪੱਟਾ ਫਿਲਹਾਲ ਆਪਾਂ ਨਹੀਂ ਤਿਆਰ ਕੀਤੇ, ਉਹ ਵੀ ਤਿਆਰ ਕਰਾਂਗੇ। ਲਓ ਜੀ, ਨੈਕਸਟ ਸੂਟ ਹੈਗਾ ਇਹ ਆਪਣਾ ਸੇਮ ਸੂਟ ਮੇਰਾ ਮਤਲਬ ਫਰੋਜ਼ੀ ਨਾਲ ਦਾ ਹੈਗਾ। ਇਹ ਮਤਲਬ ਲਵੈਂਡਰ ਸ਼ੇਡ ਦੇ ਵਿੱਚ ਹੈਗਾ ਜਿਹੜਾ ਆਪਾਂ ਤਿਆਰ ਕੀਤਾ ਕਾਟਨ ਤੇ। ਦੇਖੋ ਕਾਟਨ ਤੇ ਇਹਦੀ ਇਸ ਤਰ੍ਹਾਂ ਗ੍ਰੇਸ ਆਉਂਦੀ ਹੈਗੀ, ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ ਸੂਟ। ਲਓ ਜੀ, ਇਹਦੇ ਨਾਲ ਦਾ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਮਤਲਬ ਤੁਸੀਂ ਕਲਰ ਚੋਇਸ ਕੋਈ ਵੀ ਕਰ ਸਕਦੇ ਹੋਗੇ। ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ ਉਹਦੇ ਵਿੱਚ ਤੁਹਾਨੂੰ ਪਲੇਨ ਸੂਟ ਮਿਲ ਜਾਣਗੇ, ਮਤਲਬ ਪਲੇਨ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਬਿਲਕੁਲ ਪਲੇਨ ਸੂਟ ਨਹੀਂ ਆਪਾਂ ਦਿੰਦੇ ਹੈਗੇ। ਤੇ ਤੁਸੀਂ ਵਰਕ ਵਗੈਰਾ ਦੁਪੱਟਾ ਵਗੈਰਾ ਕਹੋਗੇ, ਪਲੱਸ ਤੁਸੀਂ ਡਿਟੇਲ ਭੇਜਦੇ ਹੋ, ਜਦੋਂ ਤੁਸੀਂ ਜੇ ਦੁਪੱਟਾ ਕਹੋਗੇ ਤਾਂ ਆਪਾਂ ਦੁਪੱਟੇ ਚਾਰਜਿਸ ਵਿੱਚ ਦੇਵਾਂਗੇ। ਜੇ ਤੁਸੀਂ ਵਿਦਆਊਟ ਵਿਦਆਊਟ ਦੁਪੱਟਾ ਡਿਟੇਲ ਭੇਜੋਗੇ ਤਾਂ ਆਪਾਂ ਵਿਦਆਊਟ ਦੁਪੱਟਾ ਦੱਸਾਂਗੇ। ਇਸ ਤੋਂ ਬਾਅਦ ਇਹ ਆ ਜਾਊਗਾ ਜੀ ਬਾਹਾਂ ਤੇ ਕੰਮ ਹੈਗਾ, ਸੇਮ ਜਿੱਦਾਂ ਮੇਰਾ ਫਰੋਜ਼ੀ ਜਾਰਜਟ ਤੇ ਬਣਿਆ ਹੋਇਆ ਹੈਗਾ, ਇਹ ਹੁਣ ਕਾਟਨ ਤੇ ਰੈਡੀ ਕਰਵਾਇਆ ਹੈਗਾ। ਦੇਖੋ ਇਹ ਤੇ ਵੀ ਜਿਹੜਾ ਹੈਗਾ ਵਰਕ ਹੈਗਾ, ਦੇਖੋ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਬਾਂਦਨੀ ਦੇ ਉੱਪਰ ਦੇਖੋ ਆਪਾਂ ਸੂਟ ਆ ਜਿਹੜਾ ਤਿਆਰ ਕੀਤਾ ਹੈਗਾ। ਇੱਕ ਇਹ ਬਣਿਆ ਹੋਇਆ ਹੈਗਾ ਨੈਕ। ਲਓ ਜੀ, ਇਹਦੇ ਨਾਲ ਦੇ ਕਾਫੀ ਜ਼ਿਆਦਾ ਸੂਟ ਨੇ ਜਿਹੜੇ ਤਿਆਰ ਹੋ ਰਹੇ ਨੇ। ਇਹ ਨੈਕ ਬਣਿਆ ਹੋਇਆ ਹੈਗਾ ਤੇ ਇਹ ਬਾਜੂ ਬਣੀਆਂ ਹੋਈਆਂ ਨੇਗੀਆਂ। ਬਾਜੂ ਦੇ ਵਿੱਚ ਹੈਗਾ ਜਿਹੜਾ ਕੱਟ ਪਊਗਾ ਇੱਥੋਂ ਤੇ ਫਿਰ ਇਹ ਡਿਜ਼ਾਈਨ ਬਣੂਗਾ। ਇਸ ਤਰ੍ਹਾਂ ਇਹ ਬਾਹਾਂ ਬਣੀਆਂ ਹੋਈਆਂ ਨੇਗੀਆਂ। ਲਓ ਜੀ, ਇਸ ਤਰ੍ਹਾਂ ਇਹ ਨੈਕ ਬਣਿਆ ਹੋਇਆ ਹੈਗਾ, ਪਲੱਸ ਇਹਦੀ ਕਰੀਮ ਬਾਟਮ ਹੈਗੀ। ਜਦੋਂ ਸਟਿਚ ਹੋ ਗਿਆ ਆਪਾਂ ਫਿਰ ਤੁਹਾਨੂੰ ਦੁਬਾਰਾ ਸ਼ੋਅ ਕਰਾਂਗੇ। ਕਾਫੀ ਸੂਟ ਬਣ ਰਹੇ ਨੇਗੇ ਇਹਦੇ ਨਾਲ ਦੇ। ਤੇ ਇਹ ਸਲਵਾਰ ਹੈਗੀ, ਇਹ ਜਿਹੜਾ ਸਲਵਾਰ ਸਟ੍ਰੇਟ ਰੱਖੀ ਹੈਗੀ ਆਪਾਂ। ਤੁਸੀਂ ਡਿਟੇਲ ਦੇ ਵਿੱਚ ਦੱਸ ਸਕਦੇ ਹੋ ਵੀ ਤੁਸੀਂ ਸਟ੍ਰੇਟ ਸਲਵਾਰ ਪਾਉਣੀ ਜਾਂ ਪਟਿਆਲਾ ਪਾਉਣੀ ਹੈਗੀ, ਉਸ ਤਰ੍ਹਾਂ ਫਿਰ ਇਹ ਵਰਕ ਹੋਊਗਾ। ਇਸ ਤਰ੍ਹਾਂ ਦੇਖੋ ਇਹ ਮਤਲਬ ਪੌਂਚਿਆਂ ਤੇ ਵਰਕ ਹੋਇਆ ਹੋਇਆ ਹੈਗਾ। ਇਹ ਵਾਲੀ ਰਹੇਗੀ ਸ਼ਰਟ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਇਹਨੂੰ ਜਦੋਂ ਆਪਾਂ ਤਿਆਰ ਕਰਾਂਗੇ। ਨੈਕ ਵੀ ਇਹਦਾ ਫੁੱਲ ਮਤਲਬ ਇੱਥੇ ਮਤਲਬ ਕਮਰ ਤੱਕ ਆਊਗਾ।
ਜਿਹੜਾ ਵਰਕ ਹੈਗਾ ਇਹਦਾ, ਦੇਖੋ ਇਸ ਤਰ੍ਹਾਂ ਨੀਚੇ ਤੱਕ ਜਾਊਗਾ, ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ। ਡਿਟੇਲ ਹੈ ਜਿਹੜੀ ਪ੍ਰਾਈਸ ਦੀ ਤੁਸੀਂ ਮੇਰੇ ਤੋਂ WhatsApp 'ਤੇ ਪੁੱਛ ਲਿਓ।
ਇਹ ਹੈ ਜੀ ਆਪਣਾ ਨੈਕਸਟ ਸੂਟ ਸੂਟ।
ਤੇ ਇਹ ਵਾਲਾ ਜਿਹੜਾ ਸੂਟ ਹੈ ਇਹ ਆਪਾਂ ਇਸ ਤਰ੍ਹਾਂ ਤਿਆਰ ਕੀਤਾ ਹੈਗਾ। ਲਓ ਜੀ, ਤੁਸੀਂ ਦੇਖ ਸਕ ਇੱਕ ਮਿੰਟ ਇੱਕ ਮਿੰਟ ਲਓ ਜੀ, ਇਹਦੇ ਨਾਲ ਦਾ ਮਤਲਬ ਆਪਣੇ ਕੋਲੇ ਸੇਮ ਫੈਬਰਿਕ ਪਿਆ ਹੈਗਾ, ਜੇ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਸੂਟ। ਬਾਕੀ ਮੈਂ ਬਹੁਤ ਸਾਰੇ ਤੁਹਾਨੂੰ ਪ੍ਰਿੰਟ ਸੂਟ ਦਿਖਾਉਣੀ ਹੁੰਦੀ ਹੈਗੀ, ਉਹ 'ਤੇ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਕੰਮ ਹੈਗਾ ਕਰਵਾ ਸਕਦੇ ਹੋਗੇ। ਇਹ ਪੈਚ ਲਗਾ ਕੇ ਆਪਾਂ ਦੇਖੋ ਚਾਕਾਂ ਤੇ ਵਰਕ ਕੀਤਾ ਹੈਗਾ, ਇਸ ਤਰ੍ਹਾਂ ਕੰਮ ਆ ਜਾਊਗਾ ਚਾਕਾਂ ਤੇ, ਮਿਰਰ ਵਰਕ ਹੈਗਾ ਦੇਖੋ ਵਿੱਚ। ਲਓ ਜੀ, ਦੇਖੋ ਕਿੰਨੀ ਜ਼ਿਆਦਾ ਸੋਹਣੀ ਗ੍ਰੇਸ ਹੈਗੀ, ਇਸ ਤਰ੍ਹਾਂ ਇਹ ਕੰਮ ਕੀਤਾ ਹੈਗਾ। ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ ਕੰਮ ਦੀ ਫਿਨਿਸ਼ਿੰਗ, ਪੈਚ ਲਗਾ ਕੇ ਕੀਤਾ ਹੈਗਾ। ਲਓ ਜੀ, ਸੇਮ ਪੈਚ ਲਗਾ ਕੇ ਆਪਾਂ ਬਾਜੂ ਤੇ ਵਰਕ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਬਾਹਾਂ ਤੇ ਕੰਮ ਹੈਗਾ। ਇਹ ਤੁਸੀਂ ਕੋਈ ਵੀ ਪ੍ਰਿੰਟ ਸੂਟ ਤੇ ਜਿਹੜਾ ਸੂਟ ਹੈਗਾ ਤਿਆਰ ਕਰਵਾ ਸਕਦੇ ਹੋਗੇ। ਪਲੱਸ ਆਪਾਂ ਦੇਖੋ ਸ਼ਰਟ ਵਾਲਾ ਪੈਚ ਲਗਾ ਕੇ ਮਤਲਬ ਸਲਵਾਰ ਤੇ ਕੰਮ ਕੀਤਾ। ਇਹਦੇ ਨਾਲ ਫਿਲਹਾਲ ਹਜੇ ਦੁਪੱਟਾ ਨਹੀਂ ਤਿਆਰ ਕੀਤਾ, ਆਪਾਂ ਕਰਾਂਗੇ। ਦੇਖੋ ਇੱਦਾਂ ਆਪਾਂ ਇਹ ਸੂਟ ਹੈ ਜਿਹੜਾ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਠੀਕ ਹੈ ਜੀ। ਲਓ ਜੀ, ਜੇ ਤੁਸੀਂ ਇਹਦੇ ਨਾਲ ਦਾ ਇਹ ਬਾਹਾਂ ਤੇ ਕੰਮ ਆ ਗਿਆ, ਚਾਕਾਂ ਤੇ ਆ ਜਾਊਗਾ ਤੇ ਨੈਕ ਵਗੈਰਾ ਤੇ ਕੋਈ ਕੰਮ ਨਹੀਂ ਹੈਗਾ, ਇਸ ਤਰ੍ਹਾਂ ਹੀ ਨੈਕ ਹੈਗਾ, ਕੋਈ ਆਪਾਂ ਨੈਕ ਵਗੈਰਾ ਤੇ ਕੁਛ ਵੀ ਕੰਮ ਨਹੀਂ ਰੱਖਿਆ ਹੈਗਾ। ਲਓ ਜੀ, ਇਹਦੇ ਜਿਹੜੇ ਚਾਕ ਨੇ ਨਾ ਫਰੰਟ ਬੈਕ ਨੇਗੇ, ਜਿਵੇਂ ਕਿ ਇਹ ਫਰੰਟ ਤੇ ਵਰਕ ਹੋਇਆ ਹੋਇਆ ਜਿੰਨਾ ਉਨਾ ਹੀ ਬੈਕ ਚਾਕ ਤੇ ਵਰਕ ਹੋਇਆ ਹੋਇਆ ਹੈਗਾ। ਇਸ ਤਰ੍ਹਾਂ ਫਰੰਟ ਬੈਕ ਚਾਕ, ਬਾਹਾਂ ਤੇ ਪਲੱਸ ਪੌਂਚੇ। ਇਹਨੂੰ ਤੁਸੀਂ ਕੋਈ ਵੀ ਮਤਲਬ ਫੈਬਰਿਕ ਤੇ ਸੇਮ ਵੀ ਪ੍ਰਿੰਟ ਮਿਲ ਜੂਗਾ ਤੇ ਕੋਈ ਹੋਰ ਪ੍ਰਿੰਟ, ਜਿੱਦਾਂ ਕਿ ਆਪਾਂ ਪਰਸੋਂ ਚੌਥੇ ਪ੍ਰਿੰਟ ਪਾਏ ਸੀ ਬਹੁਤ ਜ਼ਿਆਦਾ ਸੋਹਣੇ ਵਧੀਆ ਟੀਸਟਾ ਦੇ ਸੀ, ਇਹ ਵੀ ਟੀਸਟਾ ਦਾ ਹੈਗਾ ਤੇ ਸਾਢੇ ਤੇਈ ਸੌ ਵਾਲੇ ਪ੍ਰਾਈਸ ਦੇ ਵਿੱਚ ਸੀਗੇ ਤੇ ਉਹਦੇ ਵਿੱਚੋਂ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਦੁਪੱਟਾ ਫਿਲਹਾਲ ਆਪਾਂ ਦੇਖਦੇ ਹਾਂ ਵੀ ਆਪਾਂ ਕਿੱਦਾਂ ਦਾ ਰੱਖੀਏ, ਇਹਦੇ ਨਾਲ ਸੋਚਦੇ ਆਂਗੇ ਹਨਾ, ਲਾਈਟ ਡਾਰਕ ਕਿੱਦਾਂ ਦਾ ਕੰਬੀਨੇਸ਼ਨ ਦੇਈਏ ਦੁਪੱਟੇ ਨੂੰ, ਉੱਦਾਂ ਰੱਖਾਂਗੇ। ਚਲੋ ਜੀ, ਅੱਜ ਵਾਲੇ ਸੂਟ ਫਿਲਹਾਲ ਇੰਨੇ ਸੀਗੇ ਜਿੰਨੇ ਮੈਂ ਤੁਹਾਨੂੰ ਦਿਖਾਏ ਨੇਗੇ, ਸ਼ੋਅ ਕੀਤੇ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਤੁਸੀਂ ਕੋਈ ਵੀ ਫੈਬਰਿਕ ਤੇ ਇਹਨਾਂ ਨੂੰ ਤਿਆਰ ਕਰਾ ਸਕਦੇ ਹੋਗੇ, ਆਪਣੀ ਮਰਜ਼ੀ ਅਨੁਸਾਰ ਤਿਆਰ ਕਰਵਾ ਸਕਦੇ ਹੋ ਜਿਵੇਂ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।